ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਨਿਰਮਲ ਸਿੰਘ, ਜੋ ਸਾਡੇ ਬੀਕੇਯੂ ਸਿੱਧੂਪੁਰ ਦੇ ਵਰਕਰਾਂ ਨੇ, ਉਹਨਾਂ ਦੀ ਗੁਆਂਢੀਆਂ ਦੇ ਨਾਲ ਕੋਈ ਆਪਸ ਵਿੱਚ ਝਗੜਾ ਹੋਇਆ। ਗੁਆਂਢੀਆਂ ਨੇ ਪੁਲਿਸ ਨੂੰ ਪੈਸੇ ਦੇ ਕੇ ਪੁਲਿਸ ਕੋਲ ਕਟਵਾਇਆ ਗਿਆ ਇਹਨਾਂ ਨੂੰ ਤੇ ਬਹੁਤ ਹੀ ਮਾੜੀ ਇਹਨਾਂ ਦੀ ਹਾਲਤ ਕੀਤੀ। ਕੁੱਟ-ਕੁੱਟ ਕੇ ਅੱਖਾਂ ਦੇ ਉੱਤੇ ਠੁੱਡ ਮਾਰੇ ਪੁਲਿਸ ਨੇ, ਮਗਰ ਪਿੱਛੇ ਠੁੱਡ ਮਾਰੇ ਪੁਲਿਸ ਨੇ ਤੇ ਮੋਢਿਆਂ ਦੇ ਉੱਤੇ, ਤੇ ਇਹਨਾਂ ਨੂੰ ਕਲਾਨੌਰ ਦੇ ਤੋਂ ਗੁਰਦਾਸਪੁਰ ਬੱਬਰੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਅੱਜ ਇਹਨਾਂ ਦਾ ਹਾਲ ਜਾਣਨ ਆਏ ਆ ਤੇ ਨਾਲ ਇਹਨਾਂ ਨੇ ਜੋ ਇਹਨਾਂ ਦੀ ਸੁ- ਇਹਨਾਂ ਕੋਲ ਸੁਣਿਆ ਕਿ ਜੋ ਬਣਦੀ ਕਾਰਵਾਈ ਜੋ ਪੁਲਿਸ ਦੇ ਕੀਤੀ ਜਾਵੇ, ਜਿਹੜੀ ਪੁਲਿਸ ਨੇ ਇਹਨਾਂ ਦੇ ਤਸ਼ੱਦਦ ਕੀਤੀ ਆ ਸਾਡੇ ਵਰਕਰ ਤੇ। ਹਾਂਜੀ ਬਾਪੂ ਜੀ, ਕਿਹੜਾ ਪੁਲਿਸ ਵਾਲਾ ਸੀ ਤੇ ਗਵਾਂਢੀਆਂ ਦਾ ਕੀ ਨਾਮ ਆ ਜਿਹਨਾਂ ਨੇ ਤੁਹਾਡਾ?
ਬੈਠ ਨੂੰ ਸੀਗਾ ਜੀ ਪੁਲਿਸ ਵਾਲਾ ਜੀ, ਇਹ ਐਸ I ਹਾਂਜੀ, ਉਹ ਮੈਂ ਪਹਿਲੋਂ ਉਹਨਾਂ ਦੇ ਕੋਲ ਗਿਆ ਵਾਂ, ਝਗੜਾ ਹੋਇਆ ਸੀ ਇਹਨਾਂ ਗੁਆਂਢੀਆਂ ਦੇ ਨਾਲ, ਕਵਲ ਹੋਣਾ ਨਾਲ, ਤੇ ਮੈਂ ਦਰਖਾਸਤ ਦੇਣ ਗਿਆ ਜੀ।
ਥਾਣੇਦਾਰ।
ਉਹਨਾਂ ਮੇਰੀ ਦਰਖਾਸਤ ਨਹੀਂ ਲਈ, ਇਹ ਨਹੀਂ ਕਾਰਵਾਈ ਕਰ। ਉਹ ਦਰਖਾਸਤ ਉਹਨਾਂ ਉੱਥੇ ਹੀ ਰੱਖ ਲਈ ਤੇ ਮੈਂ ਇੱਕ ਮੇਰੇ ਕੋਲ ਹੈਗੀ ਹੈ ਜੀ ਉਹਦਾ ਸਬੂਤ। ਤੇ ਇਹ ਮੈਂ ਇਹਦੇ ਘਰ ਹੀ ਆਇਆ ਵਾਂ ਤੇ ਮਗਰ ਐਸ I ਆਣ ਕੇ ਤੇ ਕਵਲ ਹੋਣੀ ਆਣ ਕੇ ਤੇ ਮੈਨੂੰ ਬਾਹਰ ਬੈਠ ਨੂੰ ਜੀ।
ਏਐਸਆਈ ਦਾ ਕੀ ਨਾਮ ਆ? ਜਿਹੜਾ ਘਰ ਆਇਆ ਫਿਰ?
ਹਾਂਜੀ, ਬੈਠ ਨੂੰ ਜਿਹੜਾ ਘਰ ਆਇਆ ਜੀ, ਉਹਨੇ ਮੈਨੂੰ ਵਾਲਾਂ ਤੋਂ ਫੜ ਕੇ ਤੇ ਘਰੋਂ ਖਿੱਚ ਕੇ ਤੇ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਿਆ। ਨਾਲ ਇਹਦੀ ਘਰ ਕਬਲ ਦਾ ਤੇ ਨਾਲ ਘਰ ਦੀ ਤੇ ਇੱਕ ਪਿੰਕੀ ਤੇ ਉਹਦਾ ਦੇਰ ਸੱਤੂ, ਇਹਨਾਂ ਨੇ ਮੈਨੂੰ ਕੁੱਟਿਆ ਜੀ ਬਹੁਤ ਜ਼ਿਆਦਾ। ਕਈਆਂ ਦੇ ਦਸਤੇ ਨੇ ਭੰਨ ਦਿੱਤੇ ਜੀ ਉਹ ਮਾਰ ਮਾਰ ਕੇ ਆਪਣੇ।
ਥਾਣੇ ਵੀ ਖੜਿਆ? ਥਾਣੇ ਵੀ ਖੜੇ ਤੁਹਾਨੂੰ?
ਥਾਣੇ ਵੀ ਖੜਿਆ।
ਥਾਣੇ ਜਾ ਕੇ ਕੁੱਟਮਾਰ ਕੀਤੀ?
ਥਾਣੇ ਜਾ ਕੇ ਇਹਨਾਂ ਠੁੱਡ ਮਾਰਿਆ ਤੇ ਕਹਿੰਦਾ ਇੱਥੇ ਕੁੱਤੇ ਵਾਂਗੂ ਬਹਿ ਜਾ ਪਏ ਦਰਖਤ ਦੇ ਥੱਲੇ, ਜਿੱਦਾਂ ਕੁੱਤਾ ਬੱਧਾ ਨਾ ਏਦਾਂ ਤੈਨੂੰ ਮੈਂ ਇੱਥੇ ਬਾਲ ਦਿਆਂ। ਤੇ ਫਿਰ ਠੁੱਡ ਮਾਰਨ ਲੱਗ ਪਿਆ। ਮੈਨੂੰ ਬੇਹੋਸ਼ ਹੋ ਗਿਆ ਜੀ, ਮੈਨੂੰ ਨਹੀਂ ਪਤਾ ਇਹ ਕਦੋਂ ਇਹ ਮੈਨੂੰ ਘਰ ਸੁੱਟ ਕੇ ਚਲੇ ਗਏ ਆ। ਮੇਰੇ ਘਰ ਦਾ ਵੀ ਕੋਈ ਨਹੀਂ ਉੱਥੇ ਤੇ ਮੈਂ ਦੋ ਦਿਨ ਉੱਦਾਂ ਹੀ ਪਿਆ ਰਿਹਾ ਬੇਹੋਸ਼।
ਕੋਈ ਗੱਲ ਨਹੀਂ ਬਜ਼ੁਰਗੋ। ਵੇਖੋ ਜੀ, ਇੱਕ ਇਨਸਾਫ ਲੈਣ ਵਾਸਤੇ ਅਸੀਂ ਥਾਣਿਆਂ ਦੇ ਵਿੱਚ ਜਾਂਦੇ ਹਾਂ ਕਿ ਜਿਹੜਾ ਸੱਤਰ ਅੱਸੀ ਸਾਲ ਦਾ ਬਜ਼ੁਰਗ ਸੀ, ਉਹ ਪੁਲਿਸ ਵਾਲਿਆਂ ਨੇ ਇੱਕ ਆਪਣੀ ਹਵਸ ਪੂਰੀ ਕਰਨ ਵਾਸਤੇ, ਪੈਸੇ ਵਾਸਤੇ ਬਜ਼ੁਰਗ ਦੇ ਨਾਲ ਜੋ ਮਾੜੀ ਕੀਤੀ ਆ, ਉਹਦਾ ਬਜ਼ੁਰਗਾਂ ਨੂੰ ਇਨਸਾਫ ਦਿਵਾਵਾਂਗੇ। ਜੋ ਬੀਕੇਯੂ ਸਿੱਧੂਪੁਰ ਦਾ ਵਰਕਰ ਹੈ ਔਰ ਕਲਾਨੌਰ ਤੋਂ ਰਹਿ ਇਹਨਾਂ ਦੇ ਰਹਿ ਰਹੇ ਨੇ ਤੇ ਅਸੀਂ ਜ਼ਰੂਰ ਇਨਸਾਫ ਦੇਵਾਂਗੇ। ਪਰ ਇਹ ਬਹੁਤ ਇੱਕ ਨਿੰਦਣਯੋਗ ਘਟਨਾ ਵਾ ਕਿ ਮੁਲਾਜ਼ਮਾਂ ਵਾਸਤੇ ਜਿਹੜੀ ਇਨਸਾਫ ਮੰਗਣ ਵਾਸਤੇ ਲੋਕੀ ਥਾਣਿਆਂ 'ਚ ਜਾਂਦੇ ਨੇ, ਪਰ ਲੋਕ ਇਹਨਾਂ ਕੋਲ ਪੈਸੇ ਲੈ ਕੇ ਇਹਨਾਂ ਤੇ ਜੋ ਤਸ਼ੱਦਦ ਕੀਤਾ, ਉਹਦਾ ਇਨਸਾਫ ਜ਼ਰੂਰ ਦੇਵਾਂਗੇ ਬਜ਼ੁਰਗਾਂ ਨੂੰ। ਜਿਹੜਾ ਅੱਸੀ ਸਾਲ ਦਾ ਬਜ਼ੁਰਗ ਹੈ, ਉਹਦੀਆਂ ਇੰਨੇ ਕੁ ਜ਼ਿਆਦਾ ਮਾੜੇ ਹਾਲਾਤ ਕੀਤੇ ਕਿ ਠੁੱਡ ਮਾਰੇ ਗਏ, ਅੱਖਾਂ ਤੇ ਠੁੱਡ ਮਾਰੇ ਗਏ। ਇਹਦਾ ਇਨਸਾਫ ਜ਼ਰੂਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖ ਲਓ ਮਾੜੀ ਜਿਹੀ, ਹਾਂ, ਵੇਖ ਲਓ।